ਐਸ ਵੇਲੇ ਜੀ ਮੈਂ ਤੇ ਸੋਨੂ ਆ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਠਾਰ ਬਹੁਤ ਆ। ਤੇ ਐਸ ਵੇਲੇ ਅਸੀਂ ਜਾ ਰਹੇ ਹਾਂ ਪੈਟਰੋਲ ਪੰਪ ਤੇ, ਪਤਾ ਲੱਗਾ ਪੈਟਰੋਲ ਪੰਪ ਤੇ ਰਸ਼ ਬਹੁਤ ਪਿਆ ਵਾ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਅਸੀਂ ਸਵੇਰ ਦੇ ਸਮੇਂ ਤੋਂ ਹੀ ਕਰ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ। ਐਸ ਵੇਲੇ ਅਸੀਂ ਪੁੱਜ ਗਏ ਕਾਲਾਂਵਾਲੀ ਚੌਂਕ 'ਚ ਤੇ ਕੱਲ੍ਹ ਇਸ ਥਾਂ ਤੇ ਗੋਲੀਆਂ ਚੱਲੀਆਂ ਸੀ ਤੇ ਆਹ ਸਾਰੀਆਂ ਦੁਕਾਨਾਂ ਲਾਗੇ ਚਾਗੇ ਬੰਦ ਆ ਟੋਟਲੀ ਮਾਰਕੀਟ। ਤੇ ਆਹ ਹੈਗਾ ਜੀ ਕਾਲਾਂਵਾਲੀ ਚੌਂਕ। ਤੇ ਇੱਥੇ ਐਸ ਵੇਲੇ ਜੀ ਅਸੀਂ ਪੈਟਰੋਲ ਪੰਪ ਤੇ ਪਹੁੰਚ ਗਏ ਤੇ ਆਹ ਤੁਹਾਨੂੰ ਦਿਖਾ ਰਹੇ ਹਾਂ ਦ੍ਰਿਸ਼ ਪੈਟਰੋਲ ਪੰਪ ਦਾ। ਆਹ ਪੈਟਰੋਲ ਪੰਪ ਦੇ ਹਾਲਾਤ ਹੋਏ ਪਏ ਐਸ ਵੇਲੇ। ਇੱਥੇ ਜਿੰਨੀਆਂ ਵੀ ਗੱਡੀਆਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਖਲੋਤੀਆਂ ਇੱਥੇ ਪੈਟਰੋਲ ਪਾਉਣ ਲਈ। ਟਰੱਕ ਕੀ, ਮੋਟਰਸਾਈਕਲ ਕੀ, ਸਾਰੀਆਂ ਗੱਡੀਆਂ ਟੋਟਲ ਹੀ ਇੱਥੇ ਖਲੋਤੀਆਂ ਨੇ ਤੇ ਰਸ਼ ਪਿਆ ਦਾ ਪੂਰਾ ਪੂਰਾ। ਤੇ ਉਹ ਸ਼ਾਹ ਹੋਣੀ ਖਲੋਤੇ ਆਪਣੇ ਡੇਰੇ ਵਾਲੇ ਤੇ ਹੋਰ ਵੀ ਬੜੇ ਜਾਣੇ ਇੱਥੇ ਲਾ ਦੇ ਮੋਟਰਸਾਈਕਲ। ਤੁਸੀਂ ਦੇਖ ਸਕਦੇ ਹੋ ਜੀ, ਐਸ ਵੇਲੇ ਪੈਟਰੋਲ ਪੰਪ ਤੇ ਰਸ਼ ਪਿਆ ਦਾ ਬਾਹਰ ਪੂਰਾ ਪੂਰਾ ਤੇ ਗੱਡੀਆਂ ਗੱਡੀਆਂ ਲੱਗੀਆਂ, ਬਾਈਕਾਂ। ਤੇ ਐਸ ਵੇਲੇ ਤੁਸੀਂ ਦੇਖ ਸਕਦੇ ਹੋ ਜੀ, ਰਸ਼ ਪਿਆ ਪੂਰਾ ਗੱਡੀਆਂ ਦਾ ਤੇ ਪੈਟਰੋਲ ਪੰਪ ਤੇ ਪੂਰਾ ਰਸ਼ ਜਿਹਨੂੰ ਕਹਿ ਸਕਦੇ ਅਸੀਂ। ਤੇ ਲੋਕੀ ਇੱਥੇ ਕੈਨੀਆਂ ਕੀ, ਮੋਟਰਸਾਈਕਲ ਲੈ ਕੇ ਕੀ, ਸਾਰੇ ਇੱਥੇ ਲੱਗੇ ਨੇ, ਪੁਲਿਸ ਵਾਲੇ ਵੀ ਇੱਥੇ ਮੌਜੂਦ ਆ। ਤੇ ਇਸ ਸਾਈਡ ਵੀ ਰਸ਼ ਪਿਆ ਦਾ ਪੂਰਾ ਜੀ। ਐਸ ਵੇਲੇ ਜੀ ਅਸੀਂ ਕੋਠੇ ਤੇ ਆ ਗਏ ਇੱਥੇ ਪੰਪ ਵਾਲਿਆਂ ਦੇ ਤੇ ਤੁਹਾਨੂੰ ਦਿਖਾਉਂਦੇ ਇੱਥੋਂ ਦਾ ਦ੍ਰਿਸ਼। ਆ ਤੁਸੀਂ ਦੇਖ ਸਕਦੇ ਹੋ, ਉੱਤੋਂ ਅਸੀਂ ਕੋਠੇ ਤੋਂ ਸ਼ੂਟ ਕਰ ਰਹੇ ਹਾਂ ਸਾਰਾ। ਤੇ ਆਹ ਹਾਲਾਤ ਆ ਕੁਛ ਪੈਟਰੋਲ ਪੰਪ ਦੇ ਇੱਥੇ ਐਸ ਵੇਲੇ। ਆ ਰੋਡ ਤੇ ਵੀ ਗੱਡੀਆਂ ਲੱਗੀਆਂ ਤੇ ਇੱਧਰ ਪੰਪ ਜਿਹੜਾ ਪੂਰਾ ਭਰਿਆ ਪਿਆ। ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਇਸ ਵੇਲੇ ਅਸੀਂ ਸਰਦੀ ਦੇ ਵਿੱਚ ਸਵੇਰ ਦੇ ਸਮੇਂ ਕੋਈ 11 ਵੱਜ ਰਹੇ ਆ, 11 ਵਜੇ ਦੇ ਕਰੀਬ ਕਰੀਬ ਅਸੀਂ ਵਲੌਗ ਸ਼ੂਟ ਕਰ ਰਹੇ ਆ। ਤੇ ਵਲੌਗ ਅਸੀਂ ਸ਼ੁਰੂਆਤ ਕਰਤੀ ਆ ਕਿਉਂਕਿ ਕਾਫੀ ਦਿਨ ਹੋ ਗਏ ਵਲੌਗ ਨਹੀਂ ਬਣਾਇਆ। ਤੇ ਪਹਿਲਾਂ ਤੇ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਲਓ। ਤੇ ਜਿਹੜਾ ਤੁਸੀਂ ਰੂਪ ਵੇਖ ਰਹੇ ਹੋ, ਟੋਪੀ ਪਾਈ ਆ ਤੇ ਆ ਗਲ 'ਚ ਪਾਇਆ ਵਾ, ਕਿਉਂਕਿ ਠਾਰ ਬੜੀ ਸਾਡੇ ਏਰੀਏ 'ਚ, ਤੇ ਇਸ ਕਰਕੇ ਠੰਡ ਤੋਂ ਬਚਣ ਲਈ ਇਹ ਜਿਹੜੀ ਚੀਜ਼ ਅਸੀਂ ਪਾਈ ਹੈ ਸਾਰੀ। ਤੇ ਇਸ ਵੇਲੇ ਅਸੀਂ ਆ ਤੁਹਾਨੂੰ ਖੇਤਾਂ ਦਾ ਨਜ਼ਾਰਾ ਦਿਖਾ ਰਹੇ ਆ ਕਿ ਦੂਰ ਦੂਰ ਤੁਸੀਂ ਦੇਖ ਸਕਦੇ ਹੋ ਧੁੰਦ ਬਹੁਤ ਆ। ਤੇ ਇਸ ਵੇਲੇ ਅਸੀਂ ਆ ਪੈਟਰੋਲ ਪੰਪ ਤੇ ਕਾਲਾਂਵਾਲੀ ਚੌਂਕ ਦੇ ਨਜ਼ਦੀਕ। ਇੱਥੇ ਕਿਉਂ ਵਾ ਉਹ ਤੁਹਾਨੂੰ ਮੈਂ ਦੱਸਦਾ ਵਾਂ। ਤੁਸੀਂ ਪਹਿਲਾਂ ਸਿਨੇਮੈਟਿਕ ਦੇਖੋ ਇੱਥੋਂ ਦੇ ਪੰਪ ਦੇ। ਕਿੰਨੇ ਜਾਣੇ ਆ?
ਲਓ ਜੀ, ਇਸ ਵੇਲੇ ਅਸੀਂ ਤੁਹਾਨੂੰ ਲੋਕਲ ਨਜ਼ਾਰਾ ਦਿਖਾ ਰਹੇ ਹਾਂ ਲਾਗੋਂ ਦੀ ਕਿ ਕੀ ਬਣ ਰਿਹਾ ਇੱਥੇ ਸਾਰਾ। ਚਲੋ, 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 ਚਲੋ। ਜਾਣਕਾਰੀ ਇਹ ਹੈ ਜੀ, ਜਿੰਨੇ ਵੀ ਟਰੱਕ ਡਰਾਈਵਰ ਹੈਗੇ, ਉਹ ਸਾਰੇ ਗਏ ਆ ਹੜਤਾਲ ਤੇ। ਉਹਦੇ ਕਰਕੇ ਪੈਟਰੋਲ ਪੰਪ ਤੇ ਜਿਹੜੇ ਵੀ ਆਉਂਦੇ ਨੇ ਟਰੱਕ ਪੈਟਰੋਲ ਲੈ ਕੇ, ਡੀਜ਼ਲ ਲੈ ਕੇ, ਉਹ ਸਾਰੇ ਹੀ ਹੜਤਾਲ ਤੇ ਆ। ਤੇ ਇੱਥੇ ਜਿੰਨਾ ਸਟਾਕ ਹੈਗਾ, ਲੋਕਾਂ ਨੂੰ ਫਿਰ ਗੱਡੀਆਂ 'ਚ, ਮੋਟਰਸਾਈਕਲਾਂ ਤੇ ਪੈਟਰੋਲ ਪਵਾਉਣ ਲਈ ਇੱਥੇ ਇਕੱਠੇ ਹੋਏ ਆ। ਤੇ ਇਹ ਨਹੀਂ ਪਤਾ ਟਰੱਕ ਡਰਾਈਵਰ ਕਿੰਨੀ ਦੇਰ ਤੱਕ ਹੜਤਾਲ ਕਰਨਗੇ, ਕਦੋਂ ਉਹਨਾਂ ਦੀ ਹੜਤਾਲ ਟੁੱਟੇਗੀ। ਉਹਦੇ ਕਰਕੇ ਇੱਥੇ ਰਸ਼ ਪਿਆ ਤੇ ਰਸ਼ ਤੁਸੀਂ ਦੇਖੋ ਕਿੰਨਾ ਰਸ਼ ਪਿਆ ਵਾ। ਅਸੀਂ ਵੀ ਪੈਟਰੋਲ ਲੈਣ ਆਏ, ਜੇ ਮਿਲਿਆ ਠੀਕ ਹੈ, ਨਹੀਂ ਤੇ ਅਸੀਂ ਵਾਪਸ ਚਲੇ ਜਾਣਾ। ਤੇ ਬਾਕੀ ਹੋਰ ਸਿਨੇਮੈਟਿਕ ਹੋਣਗੇ, ਤੁਹਾਨੂੰ ਦਿਖਾਉਂਦੇ ਆ। ਕਿੰਨੇ ਜਾਣੇ ਆ? ਲਓ ਜੀ, ਇਸ ਵੇਲੇ ਅਸੀਂ ਤੁਹਾਨੂੰ ਲੋਕਲ ਨਜ਼ਾਰਾ ਦਿਖਾ ਰਹੇ ਹਾਂ ਲਾਗੋਂ ਦੀ ਕਿ ਕੀ ਬਣ ਰਿਹਾ ਇੱਥੇ ਸਾਰਾ। ਚਲੋ, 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 ਚਲੋ। ਇਸ ਵੇਲੇ ਜੀ ਅਸੀਂ ਜਾ ਰਹੇ ਹਾਂ ਵਾਪਸੀ ਤੇ ਸਾਨੂੰ ਤਾਂ ਪੈਟਰੋਲ ਨਹੀਂ ਮਿਲਿਆ ਕਿਉਂਕਿ ਅਸੀਂ ਗਾਂਹ ਹੋਏ ਨਹੀਂ, ਰਸ਼ ਹੀ ਬਹੁਤ ਆ ਉੱਥੇ ਤੇ ਆਪੋ ਦਾ ਪਈ ਆ ਸਾਰਿਆਂ ਦੀ ਕਿ ਹਰ ਕੋਈ ਕਹਿੰਦਾ ਮੈਨੂੰ ਪਾ ਦਿਓ, ਮੈਨੂੰ ਪਾ ਦਿਓ। ਅਸੀਂ ਕਿਹਾ ਹੀ ਨਹੀਂ ਤੇ ਅਸੀਂ ਵਾਪਸੀ ਆ ਗਏ ਹਾਂ। ਤੇ ਆਹ ਕਾਲਾਂਵਾਲੀ ਚੌਂਕ ਹੈ ਜੀ, ਤੇ ਇਹਦੇ ਤੋਂ ਥੋੜ੍ਹੀ ਦੂਰ ਦੁਕਾਨ ਆ ਤੇ ਜਿੱਥੇ ਕੱਲ੍ਹ ਗੋਲੀਆਂ ਚੱਲੀਆਂ, ਉਹ ਤੁਹਾਨੂੰ ਮੈਂ ਸ਼ਾਟ ਦਿਖਾਉਣਾ ਮਾੜਾ ਜਿਹਾ। ਇਸ ਵੇਲੇ ਆਹ ਮਾਰਕੀਟ ਸਾਰੀ ਬੰਦ ਆ ਤੇ ਆਹ ਪੁਲਿਸ ਜਿਹੜੀ ਆ ਲੱਗੀ ਦੀ ਆ ਇੱਥੇ ਅਜੇ ਵੀ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਗੋਲ ਕਤਾਰੇ ਬਣੇ ਦੇ।